ਨਹੀਂ ਕਿ ਕਿਸਨ ਪੁੱਛ ਲਾਂਗੇ ਮੈਡਮ ਨੂੰ ਨਾ ਕੀ ਜੀ ਇੱਕ ਛਾਲੂ ਮੈਡਮ ਨੇ ਬਦਲੇ ਨਾ ਜਾ ਰਾਇਪੁਰੇ ਬਖਾਓ ਮੌਕੇ ਤੇ ਮੇਰਾ ਨਾਮ ਆ ਗਿਆ ਤੋਰ ਕਿ ਕੀ ਲੱਗਦੀ ਥੋੜੀ ਜਿਹੜੀ ਬੱਚੀ ਹੈ ਮੇਰੀ ਪੋਤਰੀ ਹੈ ਜੀ ਤੇ ਕੀ ਮਾਮਲਾ ਹੋਇਆ ਸੀ ਦੱਸਿਓ ਕੁਝ ਮਾਮਲਾ ਜੀ ਇਹ ਸਕੂਲ ਪੜਦੀ ਹੈ ਪਿੰਡ ਬਸਨੇ ਹਾਂਜੀ ਤੇ ਉਥੇ ਗਈ ਹੈ ਸਕੂਲ ਤੇ ਉਥੇ ਮੈਡਮ ਨੇ ਕੋਈ ਏਰ ਕੋਲੋਂ ਉਹਨਾਂ ਤੋਂ ਉਨਰ ਪੁੱਛਿਆ ਤੇ ਇਹਨੂੰ ਇੱਕ ਇੱਕ ਹੀ ਨਿ ਅੱਖਰ ਆਇਆ ਤੇ ਉਰ ਤੋਂ ਮੈਡਮ ਨੇ ਇਹਦੇ ਕਾਫੀ ਥੱਪੜ ਮਾਰੇ ਆ। ਠੀਕ ਹੈ। ਤੇ ਇਹਨੂੰ ਕਾਫੀ ਥੱਪੜ ਮਾਰ ਕੇ ਨਾ ਤੇ ਪਿਛਲੇ ਬੈਂਚ ਤੇ ਬਾਇਆ ਹੋਇਆ ਸੀ। ਹਾਂਜੀ। ਤੇ ਇਹਦੀ ਮੰਮੀ ਇਹ ਨਾ ਪਹਿਲੇ ਤੋਂ ਹੀ ਬਿਮਾਰ ਸੀ। ਠੀਕ ਹੈ। ਇਹਦੀ ਮੰਮੀ ਗਈ ਹੈ ਤੇ ਇਹਨੂੰ ਲੈਣ ਵਾਸਤੇ ਤੇ ਮੈਡਮ ਨੂੰ ਬਾਹਰ ਬੁਲਾਇਆ ਹੈ। ਮੈਡਮ ਬਾਹਰ ਆਈ ਹੈ ਤੇ ਕਹਿੰਦੀ ਹੈ ਇਹਦੀ ਬਾਹਰ ਖੜਕੇ ਨਾ ਇਹਦੀ ਮਰੀਨ ਦੀ ਮੰਮੀ ਨੂੰ ਤੇ ਲੈ ਗਈ ਹੈ ਕਹਿੰਦੀ ਸੌਰੀ ਕਹਿੰਦੀ ਹੈ ਤੇਰੀ ਬੇਟੀ ਨੂੰ ਨਾ ਮੇਰ ਕੋ ਅੱਜ ਇੱਕ ਥੱਪੜ ਵਾਜੀ ਐ ਤੇ ਇਹਨੇ ਕਿਹਾ ਮੇਰੀ ਬੇਟੀ ਨੂੰ ਥੱਪੜ ਕਿਉਂ ਮਾਰਿਆ ਗੰਦੀ ਵੀ ਮੇਰ ਕੋ ਇਹਨੇ ਨਾ ਇਹਨੂੰ ਆਨਸਰ ਨਹੀਂ ਆ ਰਿਹਾ ਤੇ ਪਰਤ ਕੇ ਚਲੋ ਇਹਨੇ ਜਾ ਕੇ ਇਹਦੀ ਬਾਹ ਫੜ ਕੇ ਲੈ ਗਈ ਐ ਤੇ ਇਹਨੇ ਉਹਨੇ ਜਾ ਕੇ ਆਪਣੀ ਗੁੱਡੀਆਂ ਵੇਖੀ ਐ ਤੇ ਗੁੱਡੀਆਂ ਦਾ ਮੂੰਹ ਲਾਲ ਕੀਤਾ ਪਿਆ ਸੀ ਥੱਪੜ ਮਾਰ ਮਾਰ ਕੇ ਤੇ ਇਹ ਵੇਖ ਕੇ ਰੋਣ ਲੱਗ ਗਈ ਉਹਨੂੰ ਵੀ ਬੇਟੀ ਨੂੰ ਕੀ ਕੀਤਾ ਐ ਇਹਨੇ ਪਰਤ ਕੇ ਫਿਰ ਮੈਡਮ ਨੂੰ ਕਿਹਾ ਕਿ ਇਹ ਕੰਮ ਚੰਗਾ ਨਹੀਂ ਸੀ ਮੈਂ ਪ੍ਰਿੰਸੀਪਲ ਕੋਲ ਜਾਨੀ ਆ ਤੇ ਪ੍ਰਿੰਸੀਪਲ ਕੋਲ ਗਈ ਐ ਪ੍ਰਿੰਸੀਪਲ ਨੇ ਇੱਕ ਵਾਰੀ ਕਿ ਉਹਨੂੰ ਕਿਹਾ ਕਹਿੰਦਾ ਕਿ ਇਹ ਤੁੰਨੀ ਸੀ ਮਾਰਨਾ ਕਹਿੰਦੀ ਸੌਰੀ ਮੇਰੇ ਕੋਲ ਗਲਤੀ ਹੋ ਗਈ ਐ ਫਿਰ ਪਰਤਕਿਆ ਨੇ ਪ੍ਰਿੰਸੀਪਲ ਨੂੰ ਕਿਹਾ ਕਿ ਵੀ ਮੇਰੀ ਬੱਚੀ ਨੂੰ ਐਨਾ ਮਾਰਿਆ ਤੇ ਤੁਸੀਂ ਕਹਿ ਨਹੀਂ ਸਕਦੇ ਪ੍ਰਿੰਸੀਪਲ ਕਹਿੰਦਾ ਕਿ ਅਸੀਂ ਐਸਾ ਹੀ ਮਾਰਨਾ ਜੇ ਤੁਹਾਡਾ ਦਿਲ ਕਰਦਾ ਬੱਚਾ ਪੜਾ ਲਓ ਦਿਲ ਕਰਦਾ ਤੇ ਆਪਣਾ ਖਰਚਾ ਚੁੱਕੋ ਤੇ ਬੱਚਾ ਆਪਣਾ ਲੈ ਜਾਓ ਅੱਛਾ ਤੇ ਇਹ ਕੋਈ ਪ੍ਰਿੰਸੀਪਲ ਦੀ ਗੱਲ ਤੇ ਨਾ ਨਾ ਇਹ ਕਹਿਣ ਵਾਲੀ ਪ੍ਰਿੰਸੀਪਲ ਦੇ ਸਿਰ ਤੇ ਸਕੂਲ ਹੁੰਦਾ ਹੈ ਤੇ ਇਹਦਾ ਮਤਲਬ ਹੈ ਥੋੜਾ ਪ੍ਰਿੰਸੀਪਲ ਐਨ ਐਨ ਵਾਲੀ ਕਹਿ ਕੇ ਛੱਡੀ ਜੇਗਾ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਠੀਕ ਹੈ ਮੈਡਮ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਸਖਤ ਸਖਤ ਕਾਰਵਾਈ ਕੀਤੀ ਜਾਏ ਤੇ ਪ੍ਰਿੰਸੀਪਲ ਨੂੰ ਵੀ ਪੂਰੀ ਤਰ੍ਹਾਂ ਹੀ ਡਾਟਿਆ ਜਾਏ ਪਹਿਲੀ ਗੱਲ ਤੇ ਮੇਰੀ ਇਹ ਹੈ ਕਿ ਸਕੂਲ ਬੰਦ ਕਰਾ ਦਿੱਤਾ ਜਾਏ ਤੇ ਹੁਣ ਬੱਚਾ ਠੀਕ ਹੈ ਜੀ ਹਾਂਜੀ ਬੱਚਾ ਅੱਜ 10 ਦਿਨ ਹੋ ਗਏ ਆ ਇੱਥੇ ਅਜੇ ਕੁਝ ਨਹੀਂ ਖਾ ਰਿਆ ਤੇ ਲਿਕਵਿਡ ਚੀਜ਼ ਪਿੰਦਾ ਕੈਪ ਦੇ ਨਾਲ ਤੇ ਅਜੇ ਕੁਝ ਨਹੀਂ ਖਾ ਰਿਆ ਮਤਲਬ ਬੱਚੇ ਦੀ ਹਾਲਤ ਅਜੇ ਠੀਕ ਨਹੀਂ ਹੈ ਕਿਹਦੀ ਅਮਰੀਦ ਕੌਰ ਕਿਹੜੇ ਸਕੂਲ ਚ ਪੜਦੇ ਹੋ ਐਸ ਸੀਰੀ ਗੁਰੂ ਤੇ ਇੱਕ ਬਾਦਰ ਪਬਲਿਕ ਸਕੂਲ ਬਾਸਮਾ ਬੱਚੇ ਕੀ ਹੋਇਆ ਸੀ ਟੀਚਰ ਨੇ ਕਿਉਂ ਮਾਰਿਆ ਤੁਹਾਨੂੰ ਮੈਨੂੰ ਨਾ ਇੱਕ ਵਾਰ ਨਹੀਂ ਆਇਆ ਤੇ ਮੈਡਮ ਨੇ ਨਾ ਅਸੀਂ ਚੱਕਰ ਚ ਨਾ ਦੋਨੋਂ ਗਲਤ ਤੇ ਪਿੱਛੇ ਚ ਪੇਡਾ ਮਾਰਿਆ ਅੱਛਾ ਤਰਾਵਨੀ ਆਂਦੀ ਆ। ਅੱਛਾ ਫਿਰ ਉਸ ਤੋਂ ਬਾਅਦ ਕੀ ਹੋਇਆ ਤੁਹਾਡੇ ਘਰ ਕਿਵੇਂ ਪਤਾ ਲੱਗਿਆ? ਅ ਮਮਾ ਮੈਨੂੰ ਜਲਦੀ ਛੁੱਟੀ ਕਰਾਣ ਲੈ। ਆਫ ਡੇ ਕਰਾਣ ਲੈ ਹੀ ਲੈਨ ਗਏ ਸੀ ਤੇ ਮੈਡਮ ਪਿਆਰ ਨਾਲ ਅੰਦਰ ਲੈ ਕੇ ਆਏ ਤੇ ਕਹਿੰਦੀ ਮੈਂ ਤੁਹਾਡੀ ਕੁੜੀ ਦੇ ਨਾਲ ਚਪੇੜ ਮਾਰੀ ਤੇ ਮਮਾ ਉੱਥੇ ਰੋਣ ਲੱਗ ਗਏ ਸੀ। ਹੂੰ ਤੇ ਸਕੂਲ ਦੇ ਪ੍ਰਿੰਸੀਪਲ ਨੇ ਕੁਛ ਨਹੀਂ ਕੀਤਾ ਉਹਨੂੰ ਟੀਚਰ ਨੂੰ ਨਹੀਂ ਮੈਡਮ ਨੂੰ ਕਹ ਰਹੀ ਸੀ ਵਿਨਾਮ ਅੱਗੇ ਨੈਕਸਟ ਟਾਈਮ ਤੋਂ ਕੋਚ ਨਹੀਂ ਵੇਗਾ ਮੈਂ ਜਾ ਬੱਚੇ ਇਹ ਜਿਹੜੀ ਟੀਚਰ ਹੈ ਪਹਿਲਾਂ ਵੀ ਬੱਚਿਆਂ ਨੂੰ ਮਾਰਦੀ ਹੈ ਇਸ ਤਰ੍ਹਾਂ ਹਾਂਜੀ ਹੋਰ ਕਿਹੜੇ-ਕਿਹੜੇ ਬੱਚਿਆਂ ਨੂੰ ਮਾਰਿਆ ਹੋਰ ਸਾਰਿਆਂ ਨੂੰ ਮਾਰਿਆ ਮੇਰੀ ਫਰੈਂਡਾਂ ਨੂੰ ਵੀ ਮਾਰਿਆ ਤਕਰੀਬਨ 8 ਸਾਲ ਦੀ ਬੱਚੀ ਉਹਦੇ ਪੇਰੈਂਟਸ ਲੈ ਕੇ ਆਏ ਨੇ ਉਹਦੇ ਫੇਸ ਤੇ ਇੱਕ ਸਾਈਡ ਤੇ ਕਾਫੀ ਨਿਸ਼ਾਨ ਸੀਗੇ ਅਸੀਂ ਉਹਦਾ ਪਰਚਾ ਕੱਢ ਦਿੱਤਾ ਹੈ ਤੇ ਪੁਲਿਸ ਇਨਫੋਰਮੇਸ਼ਨ ਭੇਜ ਦਿੱਤੀ ਹੈ ਠੀਕ ਹੈ ਜਾਂਚ ਕੀਤਾ ਹਾਂ ਜੀ ਪ੍ਰੋਪਰ ਉਹਦਾ ਐਮਐਲਏ ਕਟਿਆ ਤੇ ਸਰਵਨਾਂ ਨੇ ਕੀ ਕਹਤੀ ਹੈ ਜੀ ਬੱਚੇ ਦੇ ਪੇਰੈਂਟਸ ਦਾ ਕਹਿਣਾ ਹੈ ਕਿ ਉਹਦੇ ਅਧਿਆਪਕ ਵੱਲੋਂ ਥੱਪੜ ਮਾਰੇ ਗਏ ਹਨ ਬਾਕੀ ਸਾਨੂੰ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਉਹ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰੇਗੀ ਔਰ ਸਾਨੂੰ ਘੰਟੀ ਵਿੱਚੋਂ ਮਿਲੇ ਸੀ ਕਿ ਮਰੀਨ ਪੁੱਤਰੀ ਗੁਰਜੰਟ ਸਿੰਘ ਵਾਸੀ ਬਾਸਮਾ ਕੁਰਤੇਗੜ ਪਬਲਿਕ ਸਕੂਲ ਚ ਪੜਦੀ ਸੀ ਟੀਚਰ ਵੱਲੋਂ ਉਹਨੂੰ ਮਾਰਿਆ ਗਿਆ ਜੋ ਹਸਸਲ즈 ਐਡਵਰਟਾਈਜ਼ਰੀ ਸਟੇਟਮੈਂਟ ਲੈ ਲਈ ਹੈ ਜੇ ਬੰਦੀ ਕਾਰਵਾਈ ਕੀਤੀ ਜਾਏਗੀ ਜੋ ਵੀ ਕਾਨੂੰਨ ਤੱਕ ਜੋ ਕਾਰਵਾਈ ਬੰਦੀ ਕਰਾਂਗੇ ਜੇ